ਪ੍ਰਾਈਵੇਟ ਜੌਬ ਨਾਲੋਂ ਮੈਂ ਕਹੂੰਗਾ ਵੀ ਤੁਸੀਂ ਆਪਣਾ ਜੇ ਧੰਦਾ ਕਰੋਗੇ ਤੇ ਬਹੁਤ ਵਧੀਆ ਵਾ। ਮੇਰੇ ਕੋਲ ਇੱਥੇ ਭਾਜੀ ਦੋ ਨਸਲ ਦੀਆਂ ਹੈਗੇ ਆ ਆਪਣਾ ਜਾਨਵਰ। ਇੱਕ ਹੈਗਾ ਵਾ FFG breed ਆ, ਇੱਕ ਹੈਗੀ ਆ RIR breed. ਜਿਹੜਾ ਦੇਸੀ ਫਾਰਮ ਆ, ਦੇਸੀ ਬਰਡ ਦੀ ਮਤਲਬ ਤੁਸੀਂ ਵੀ ਇੱਥੇ ਖੜ੍ਹੇ ਹੋ, ਕੋਈ ਸਮੈਲ ਨਹੀਂ ਆ ਰਹੀ ਜੀ ਇਹਦੀ। ਅਤੇ ਜਦੋਂ ਸਾਡੇ ਇਸ ਚੀਜ਼ ਦੀ ਨਹੀਂ ਪ੍ਰੋਬਲਮ ਹੈਗੀ ਤਾਂ ਫਿਰ ਪਿੰਡ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਗਾ ਜੀ। ਇਹ ਨਹੀਂ ਵੀ ਮਤਲਬ ਜੇ ਬਰਡ ਬਿਮਾਰ ਹੋ ਗਿਆ ਤਾਂ ਉਹਨੇ ਸਹੀ ਨਹੀਂ ਹੋਣਾ, ਉਹਨੇ ਮਰ ਜਾਣਾ ਵਾ। ਜੇ ਤੁਸੀਂ ਉਹਦੀ ਦੇਖਭਾਲ ਸਹੀ ਤਰੀਕੇ ਨਾਲ ਕਰ ਰਹੇ ਹੋ ਤਾਂ ਉਹ ਮਤਲਬ ਕੋਈ ਦਿੱਕਤ ਨਹੀਂ ਆਉਂਦੀ ਇਹਨੂੰ ਮਤਲਬ ਇੰਨੀ ਪਾਲਣ ਦੇ ਵਿੱਚ। ਅਤੇ ਜਿੰਨੇ ਕਿਸਾਨ ਵੀਰ ਨੇ ਆਂਡੇ ਦਾ ਕੰਮ ਕਰਨਾ ਵਾ, ਉਹ RIR breed ਪਾਵੇ ਜੀ। ਜਿੰਨੇ ਦੋਵਾਂ ਦਾ ਕੰਮ ਕਰਨਾ, ਚਿਕਨ ਦਾ ਪਲੱਸ ਆਂਡੇ ਦਾ ਕੰਮ ਕਰਨਾ ਵਾ, ਉਹ FFG breed ਪਾਵੇ। ਜੇ ਤੁਸੀਂ ਸਪੈਸ਼ਲ ਫੀਡ ਪਾਉਣੀ ਆ, ਸਪੈਸ਼ਲ ਹੀ ਪਾ ਸਕਦੇ ਆ। ਬਾਕੀ ਮੱਕੀ, ਬਾਜਰਾ, ਕਣਕ ਦੀ ਕਣੀ, ਚੌਲਾਂ ਦੀ ਕਣੀ, ਕਣਕ। ਫਿਰ ਹੌਲੀ ਹੌਲੀ ਮੈਂ ਘਰੇ ਆਪਣੇ ਬਰਡ ਲਿਆਂਦੇ ਥੋੜ੍ਹੇ, ਉਸ ਤੋਂ ਵੇਖ ਕੇ ਸਾਰਾ ਕੁਛ ਸਿੱਖਿਆ। ਘਰੇ ਆਂਡੇ ਖਾਣ ਨੂੰ ਲਿਆਂਦੇ ਸੀਗੇ ਬਰਡ।
Rozana Spokesman ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਜਗਸੀਰ ਸਿੰਘ। ਕੰਮ ਕਰਨ ਦੀ ਕੋਈ ਏਜ ਨਹੀਂ ਹੁੰਦੀ, ਜਿਵੇਂ ਮਰਜ਼ੀ ਦਾ ਕੰਮ ਹੋਵੇ, ਪਰ ਜੇ ਮਿਹਨਤ ਕਰਨੀ ਹੋਵੇ ਤਾਂ ਕਿਵੇਂ ਨਾ ਕਿਵੇਂ ਕਰ ਲਈਏ। ਮੈਂ ਅੱਜ ਤੁਹਾਨੂੰ ਉਸ ਕਿਸਾਨ ਨਾਲ ਮਿਲਾਵਾਂਗਾ, ਉਸ ਫਾਰਮਰ ਨਾਲ ਮਿਲਾਵਾਂਗਾ, ਅੰਤਰਦੀਪ ਸਿੰਘ ਨਾਮ ਹੈ, ਅੰਮ੍ਰਿਤਸਰ ਪਹੁੰਚੇ ਹੋਏ ਆ ਉਹਨਾਂ ਨਾਲ ਗੱਲਬਾਤ ਕਰਨ ਲਈ, ਜਿਨ੍ਹਾਂ ਨੇ ਜੌਬ ਵੀ ਕੀਤੀ, Chandigarh ਵੀ ਰਹੇ, Chandigarh ਵਰਗੇ ਸ਼ਹਿਰ ਦੇ ਵਿੱਚ Restaurant ਵੀ ਕੀਤਾ, ਤਾਂ ਉੱਥੋਂ Restaurant ਛੱਡ ਕੇ, ਜੌਬ ਛੱਡ ਕੇ ਤਾਂ ਆਪਦੇ ਪਿੰਡ ਆਏ, ਪਿੰਡ ਆ ਕੇ ਕੰਮ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਇੱਕ Poultry Farm ਬਣਾਇਆ, ਉਸ ਦੇ ਵਿੱਚ ਮੁਰਗੀਆਂ ਰੱਖੀਆਂ ਨੇ, ਮੁਰਗੇ ਰੱਖੇ ਨੇ, ਉਹਨਾਂ ਤੋਂ ਇਨਕਮ ਸੋਰਸ ਜਿਹੜਾ ਇਹਨਾਂ ਨੇ ਆਪਦਾ ਘਰ ਦੇ ਵਿੱਚ ਹੀ ਕੀਤਾ। ਅੰਤਰਦੀਪ ਬਾਈ ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Rozana Spokesman।
ਸਤਿ ਸ਼੍ਰੀ ਅਕਾਲ ਜਗਸੀਰ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਇੱਥੇ ਸਾਡੇ ਫਾਰਮ 'ਤੇ ਵਿਜ਼ਿਟ ਕਰਨ ਦਾ। ਹਾਂਜੀ
ਜੀ, ਬਹੁਤ ਸ਼ੁਕਰੀਆ ਭਾਜੀ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, Chandigarh ਵਰਗਾ ਸ਼ਹਿਰ ਛੱਡਤਾ, ਜੌਬ ਛੱਡਤੀ, ਆਪਣਾ Restaurant ਸੀ ਉਹ ਵੀ ਛੱਡ ਕੇ ਤਾਂ ਇੱਥੇ ਪਿੰਡ ਆ ਗਏ ਵਾਪਸ, ਉਹ ਕੀ ਕਹਾਣੀ ਸੀ?
ਹਾਂਜੀ।
ਪਹਿਲਾਂ ਉੱਥੋਂ ਸ਼ੁਰੂਆਤ ਕਰਦੇ ਹਾਂ।
ਮੈਂ ਇੱਥੋਂ ਕੋਈ 7 ਕੁ ਸਾਲ ਪਹਿਲਾਂ ਦੀ ਗੱਲ ਆ ਜੀ।
ਹੂੰ
ਉੱਥੇ ਪਹਿਲਾਂ ਮੈਂ PG ਦਾ ਕੰਮ ਸ਼ੁਰੂ ਕੀਤਾ ਜੀ।
ਹੂੰ
ਚੱਲਦਾ ਰਿਹਾ ਵਧੀਆ। ਫਿਰ ਹੌਲੀ ਹੌਲੀ ਉਸ 'ਤੇ ਮਤਲਬ ਆਈਡੀਆ ਆਇਆ Restaurant ਦਾ, ਮੇਰੇ ਫਰੈਂਡਸ ਨੇ ਦੱਸਿਆ ਸੀਗਾ।
ਹੂੰ
ਨਾਈਟ ਫੂਡ ਸਟਰੀਟ ਦਾ ਕੰਮ ਸ਼ੁਰੂ ਕੀਤਾ।
ਹੂੰ
ਬਾਅਦ ਵਿੱਚ ਉਸ ਤੋਂ ਬਾਅਦ ਲੋਕਡਾਊਨ ਤੋਂ ਬਾਅਦ ਫਿਰ ਨਹੀਂ ਉੱਥੇ ਮਤਲਬ ਸਹੀ ਰਿਹਾ, ਫਿਰ ਆਪਣੇ ਇੱਥੇ ਆਏ, ਪਿੰਡ ਵਾਪਸ ਆਏ।
ਹੂੰ ਹੂੰ
ਫਿਰ ਇੱਥੇ ਆ ਕੇ ਮੈਨੂੰ YouTube ਤੋਂ ਦੇਖਦਾ ਰਹਿੰਦਾ ਸੀਗਾ ਮੈਂ ਵੀਡੀਓਜ਼।
ਹੂੰ
ਫਿਰ ਹੌਲੀ ਹੌਲੀ ਮੈਂ ਘਰੇ ਆਪਣੇ ਬਰਡ ਲਿਆਂਦੇ ਥੋੜ੍ਹੇ, ਉਸ ਤੋਂ ਵੇਖ ਕੇ ਸਾਰਾ ਕੁਛ ਸਿੱਖਿਆ।
ਹੂੰ
ਘਰੇ ਆਂਡੇ ਖਾਣ ਨੂੰ ਲਿਆਂਦੇ ਸੀਗੇ ਬਰਡ।
ਹੂੰ
ਅਤੇ ਉਸ ਤੋਂ ਬਾਅਦ ਮੈਨੂੰ ਵਧੀਆ ਲੱਗਿਆ ਕੰਮ ਇਹ।
ਹੂੰ
ਜਦੋਂ ਉਹ ਬਰਡ ਮੇਰੇ ਕੋਲ ਸੀਗੇ ਅਤੇ ਲੋਕ ਆ ਕੇ ਪਿੰਡ ਦੇ ਮੇਰੇ ਕੋਲ ਆ ਕੇ ਆਂਡੇ ਖੜਦੇ ਸੀਗੇ ਅਤੇ ਵਧੀਆ ਲੱਗਿਆ ਮੈਨੂੰ ਕੰਮ ਇਹ।
ਹੂੰ
ਫਿਰ ਮੈਂ ਹੌਲੀ ਹੌਲੀ ਆਪਣਾ ਕੰਮ ਸ਼ੁਰੂ ਕੀਤਾ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਮਤਲਬ ਇਸ ਦੇ ਵਿੱਚ ਸ਼ੁਰੂਆਤ ਕਿਵੇਂ ਹੋਈ? ਇੱਕ ਮੋਟੀਵੇਸ਼ਨਲ ਸਟੋਰੀ ਹੋ ਜਾਂਦੀ ਹੈ, ਕਿਸੇ ਤੋਂ ਸਿੱਖ ਮਿਲ ਜਾਂਦੀ ਹੈ ਵੀ ਕੰਮ ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਹੋਵੇ ਤਾਂ ਬੰਦਾ ਕਰ ਸਕਦਾ।
ਹਾਂਜੀ।
ਤਾਂ ਤੁਸੀਂ ਇੱਥੇ ਕਾਫੀ ਤਰ੍ਹਾਂ ਦੇ ਬਰਡਸ ਰੱਖੇ ਹੋਏ ਨੇ ਜੋ ਦੇਖਣ ਨੂੰ ਮਿਲ ਰਿਹਾ ਇੱਥੇ। ਕਿਹੜੀ ਕਿਹੜੀ ਨਸਲ ਦੇ ਨੇ, ਕਿਵੇਂ ਰੱਖਣੇ ਪੈਂਦੇ ਨੇ, ਕੀ ਕੁਛ ਇਸ ਦੇ ਵਿੱਚ ਸਟੱਡੀ ਕਰਨੀ ਪੈਂਦੀ ਹੈ?
ਮੇਰੇ ਕੋਲ ਇੱਥੇ ਭਾਜੀ ਦੋ ਨਸਲ ਦੀਆਂ ਹੈਗੇ ਆ ਆਪਣਾ ਜਾਨਵਰ।
ਹੂੰ
ਇੱਕ ਹੈਗਾ ਵਾ FFG breed ਆ, ਇੱਕ ਹੈਗੀ ਆ RIR breed.
ਹੂੰ ਹੂੰ
ਜਿਹੜੀ ਹੈਗੀ ਆ FFG, ਇਹ ਮੀਟ ਅਤੇ ਆਂਡੇ ਦੋਵਾਂ ਵਾਸਤੇ ਮਤਲਬ ਪਾਲੀ ਜਾਂਦੀ ਆ।
ਹੂੰ
ਇਹ ਥੋੜ੍ਹਾ ਵਜਨ ਦੇ ਵਿੱਚ ਭਾਰੀ ਹੋ ਜਾਂਦੀ ਹੈ ਜੀ FFG।
ਹੂੰ ਹੂੰ
ਔਰ ਜਿਹੜੀ RIR ਆ, ਉਹ ਵਜਨ ਦੇ ਵਿੱਚ ਥੋੜ੍ਹੀ ਘੱਟ ਰਹਿੰਦੀ ਆ, ਬਟ ਉਹ ਆਂਡੇ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ ਜੀ ਉਸਦੀ।
ਹੂੰ ਹੂੰ ਹੂੰ
ਹਾਂਜੀ, ਅਤੇ ਜਿੰਨੇ ਕਿਸਾਨ ਵੀਰ ਨੇ ਆਂਡੇ ਦਾ ਕੰਮ ਕਰਨਾ ਵਾ, ਉਹ RIR breed ਪਾਵੇ ਜੀ।
ਹੂੰ
ਜਿੰਨੇ ਦੋਵਾਂ ਦਾ ਕੰਮ ਕਰਨਾ, ਚਿਕਨ ਦਾ ਪਲੱਸ ਆਂਡੇ ਦਾ ਕੰਮ ਕਰਨਾ ਵਾ, ਉਹ FFG breed ਪਾਵੇ ਜੀ।
ਹੂੰ ਜੀ।
ਹਾਂਜੀ।
ਵੱਖਰੀ ਵੱਖਰੀਆਂ ਬਰੀਡ ਹੁੰਦੀਆਂ ਨੇ ਇਸ ਦੇ ਵਿੱਚ। ਤਾਂ ਤੁਹਾਨੂੰ ਹੁਣ ਕਿੰਨਾ ਕੁ ਸਮਾਂ ਹੋ ਗਿਆ, ਕੀ ਕੁਛ ਇਸ ਤੋਂ ਲੱਗਦਾ ਵੀ ਕਿਵੇਂ ਜਿਹੜਾ ਪਹਿਲਾਂ ਤੁਸੀਂ ਕੰਮ ਕਰਦੇ ਸੀ Chandigarh ਸ਼ਹਿਰ ਦੇ ਵਿੱਚ, ਉਦੋਂ ਵੀ ਕੱਪੜੇ ਚੰਗੇ ਪਾਏ ਸੀ ਤੇ ਅੱਜ ਵੀ ਕੱਪੜੇ ਤਾਂ ਚੱਜ ਦੇ ਪਾਏ ਹੁੰਦੇ ਆ, ਤਾਂ ਕੀ ਫਰਕ ਲੱਗਦਾ? ਉਹ ਜੌਬ ਠੀਕ ਸੀ ਕਿ ਇਹ ਜੌਬ ਠੀਕ ਹੈ ਵੀ ਮੁਰਗਿਆਂ ਨਾਲ ਸਾਰਾ ਦਿਨ ਕੰਮ ਕਰਨਾ ਜਾਂ ਉਹਨਾਂ ਨੂੰ ਦੇਖਣਾ, ਪਾਲਣਾ, ਸਾਰਾ ਕੁਝ ਕਰਨਾ?
ਦੇਖੋ ਜੀ, ਕੰਮ ਕੋਈ ਵੀ ਹੋਵੇ, ਮੈਂ ਤਾਂ ਇਹ ਮੰਨਦਾ ਵੀ ਕੋਈ ਵੀ ਕੰਮ ਆ, ਮਿਹਨਤ ਤਾਂ ਉਹਦੇ ਵਿੱਚ ਕਰਨੀ ਹੀ ਪੈਣੀ ਆ।
ਹੂੰ ਜੀ।
ਨੋ ਡਾਊਟ ਉੱਥੇ ਵੀ ਅਸੀਂ ਕੰਮ ਕੀਤਾ, ਉੱਥੇ ਵੀ ਮਿਹਨਤ ਕਰੀ ਆ।
ਹੂੰ
ਜੇ ਇੱਥੇ ਆ ਕੇ ਕੰਮ ਕੀਤਾ, ਇੱਥੇ ਵੀ ਮਿਹਨਤ ਕਰੀ ਆ ਜੀ।
ਜੀ।
ਬਟ ਗੱਲ ਇਹ ਆ ਵੀ ਕੰਮ ਕੋਈ ਵੀ, ਮੈਂ ਇਹ ਕਹੂੰਗਾ ਵੱਡਾ ਛੋਟਾ ਨਹੀਂ ਹੁੰਦਾ।
ਹੂੰ ਹੂੰ
ਕੋਈ ਵੀ ਕੰਮ ਬੰਦਾ ਕਰੇ ਤਾਂ ਉਹਦੇ ਵਿੱਚ ਮਿਹਨਤ ਤਾਂ ਕਰਨੀ ਹੀ ਪੈਂਦੀ ਆ।
ਜੀ।
ਜੇ ਅਸੀਂ ਇਹ ਕੰਮ ਕੀਤਾ ਵਾ ਤਾਂ ਇਹਦੇ ਵਿੱਚ ਵੀ ਅਸੀਂ ਆਪ ਕੰਮ ਕਰੀਦਾ ਵਾ ਨਾਲ, ਇਹ ਨਹੀਂ ਵੀ ਅਸੀਂ ਬੰਦੇ 'ਤੇ ਹੀ ਛੱਡ ਦਿੱਤਾ ਵਾ।
ਹੂੰ
ਨਾਲ ਆਪ ਕੰਮ ਕਰੀਦਾ ਸਾਰਾ, ਫੀਡ ਵਗੈਰਾ ਦੇਖੀਦੀ ਆਪ।
ਹੂੰ
ਜੇ ਉੱਥੇ ਸੀ, ਉੱਥੇ ਵੀ ਅਸੀਂ ਆਪ ਮਿਹਨਤ ਕਰੀ ਹੈ ਜੀ। ਹਾਂਜੀ, ਇਹਦੇ ਵਿੱਚ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਮੇਰੇ।
ਜੀ।
ਹਾਂਜੀ।
ਕੰਮ ਛੋਟਾ ਵੱਡਾ ਨਹੀਂ ਹੁੰਦਾ। ਮੈਂ ਇੱਕ ਵਾਰੀ ਮੁਰਗੇ ਦਿਖਾਵਾਂਗਾ ਤੇ ਇੱਕ ਫਾਰਮ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਾਂ ਕਾਫੀ ਇੱਥੇ ਮੁਰਗੇ ਨੇ, ਮੁਰਗੀਆਂ ਨੇ। ਇਹਨਾਂ ਵੱਲੋਂ ਆਂਡੇ ਵੀ ਇੱਥੇ ਲਏ ਜਾਂਦੇ ਨੇ, ਕਿਉਂਕਿ ਆਂਡੇ ਦੀ ਅਗਰ ਤਿਆਰ ਕਰਨੇ ਆ ਤਾਂ ਬੱਚੇ ਉਹਨਾਂ ਦੇ ਵਿੱਚੋਂ ਕੱਢਣੇ ਆ ਤਾਂ ਬੱਚੇ ਵੀ ਇਹ ਲੈ ਸਕਦੇ ਆ, ਪਰ ਹਜੇ ਉਹ ਬੱਚੇ ਨਹੀਂ ਲੈ ਰਹੇ। ਤਾਂ ਹਰ ਇੱਕ ਬਰੀਕੀ ਦੇ ਨਾਲ ਜਿਹੜੀ ਇਹਨਾਂ ਨੇ ਚੀਜ਼ ਦੇਖੀ ਜਾਂਦੀ ਹੈ ਤਾਂ ਇਹਨਾਂ ਦੀ ਫੀਡ ਦਾ ਵੀ ਧਿਆਨ ਰੱਖਿਆ ਜਾਂਦਾ। ਤਾਂ ਹੁਣ ਇਹਨਾਂ ਨੂੰ ਇਸ ਵਕਤ ਜਿਵੇਂ ਤੁਸੀਂ ਬਾਹਰ ਦੇਖ ਸਕਦੇ ਹੋ, ਤਾਂ ਇਸ ਕਰਕੇ ਕਿਉਂਕਿ ਬਾਹਰ ਦੀ ਜਿਹੜੀ ਫੀਡ ਹੈ ਇਹ ਖੇਤ ਦੇ ਵਿੱਚੋਂ ਲੈ ਰਿਹਾ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ ਇਹਨਾਂ ਦਾ। ਜੇ ਆਪਣੇ ਖੇਤ ਦੇ ਵਿੱਚ ਇੱਕ ਕਨਾਲ ਵੀ ਇਹਨਾਂ ਨੇ ਲਾ ਲਈ ਤਾਂ ਉਸ ਦੇ ਵਿੱਚ ਕਿਸਾਨ ਕੋਈ ਵੀ ਹੈ ਤਾਂ ਫਾਇਦਾ ਚੱਕ ਸਕਦਾ ਵੀ ਪੈਸਾ ਕਮਾ ਸਕਦਾ ਮੋਟਾ। ਤਾਂ ਕੀ ਲੱਗਦਾ ਵੀ ਕਨਾਲ ਕੁ ਤੁਸੀਂ ਰੱਖੀ ਹੋਈ ਆ, ਉਹਦੇ ਵਿੱਚ ਜਿਹੜਾ ਤੁਸੀਂ ਸਟੋਰ ਜਿਹਾ ਬਣਾ ਲਿਆ, ਤਾਂ ਵੀ ਸਾਰੇ ਮੁਰਗੇ ਇੱਥੇ, ਮੁਰਗੀਆਂ ਇੱਥੇ, ਤਾਂ ਹੋਰ ਕੋਈ ਕਰਨਾ ਚਾਹਵੇ ਤਾਂ ਉਸ ਨੂੰ ਕੀ ਪ੍ਰੋਸੈਸ ਕਰਨਾ ਪੈਂਦਾ, ਕੀ ਕੁਛ ਉਹਨੂੰ ਮੁਸ਼ਕਲਾਂ ਵੀ ਆ ਸਕਦੀਆਂ ਨੇ ਇਸ ਚੀਜ਼ 'ਚ?
ਜਗਸੀਰ ਭਾਜੀ, ਮਤਲਬ ਕੋਈ ਵੀ ਚੀਜ਼ ਆ, ਮੁਸ਼ਕਲ ਤਾਂ ਚਲੋ ਆਉਂਦੀ ਹੀ ਆਉਂਦੀ, ਪਰ ਇਹਦੇ ਵਿੱਚ ਇਹ ਆ ਵੀ ਮੁਸ਼ਕਲ ਦਾ ਹੱਲ ਹੈਗਾ ਵਾ ਜੀ।
ਹੂੰ
ਇਹ ਨਹੀਂ ਵੀ ਮਤਲਬ ਜੇ ਬਰਡ ਬਿਮਾਰ ਹੋ ਗਿਆ ਤਾਂ ਉਹਨੇ ਸਹੀ ਨਹੀਂ ਹੋਣਾ, ਉਹਨੇ ਮਰ ਜਾਣਾ ਵਾ। ਜੇ ਤੁਸੀਂ ਉਹਦੀ ਦੇਖਭਾਲ ਸਹੀ ਤਰੀਕੇ ਨਾਲ ਕਰ ਰਹੇ ਹੋ ਤੇ ਉਹ ਮਤਲਬ ਕੋਈ ਦਿੱਕਤ ਨਹੀਂ ਆਉਂਦੀ ਇਹਨੂੰ ਮਤਲਬ ਇੰਨੀ ਪਾਲਣ ਦੇ ਵਿੱਚ।
ਹੂੰ ਜੀ।
ਬਾਕੀ ਜੇ ਤੁਸੀਂ ਫ੍ਰੀ ਰੇਂਜ ਇੱਦਾਂ ਕਰ ਲੈਂਦੇ ਹੋ, ਇਹਦੇ ਵਿੱਚ ਇੱਕ ਤਾਂ ਬਰਡ ਔਰਗੈਨਿਕ ਐਗ ਦਾ ਮਤਲਬ ਹੋ ਜਾਂਦਾ ਜੀ।
ਹੂੰ
ਲਾਗੇ ਬੰਨੇ ਤੁਹਾਨੂੰ ਪਤਾ ਵੀ ਔਰਗੈਨਿਕ ਅੱਜ ਕੱਲ੍ਹ ਸਾਰੇ ਹਰੇਕ ਕੋਈ ਕਹਿ ਰਿਹਾ ਵੀ ਸਾਨੂੰ ਔਰਗੈਨਿਕ ਚੀਜ਼ ਚਾਹੀਦੀ ਆ।
ਹੂੰ
ਜੇ ਤੁਸੀਂ ਫੀਡ 'ਤੇ ਪਾਲਣਾ ਵਾ, ਫੀਡ 'ਤੇ ਵੀ ਤੁਸੀਂ ਪਾਲ ਸਕਦੇ ਹੋ।
ਹੂੰ
ਇਹ ਦੋਵੇਂ ਤੁਸੀਂ ਕੰਮ ਕਰ ਸਕਦੇ ਹੋ।
ਹੂੰ
ਇਹਦੇ ਨਾਲ ਜੇ ਫ੍ਰੀ ਰੇਂਜ ਕਰ ਰਹੇ ਹੋ, ਉਹਦੇ ਨਾਲ ਤੁਹਾਡਾ ਫੀਡ ਦੀ ਕੋਸਟ ਵੀ ਘੱਟ ਹੋ ਸਕਦੀ ਹੈ ਜੀ।
ਹੂੰ ਜੀ।
ਹਾਂਜੀ। ਅਤੇ ਬਾਕੀ ਮਤਲਬ ਜੇ ਤੁਸੀਂ ਕੰਮ ਕਰਨਾ ਵਾ ਕਿਸੇ ਕਿਸਾਨ ਵੀਰ ਨੇ, ਇਹ ਕੰਮ ਕੋਈ ਮਾੜਾ ਨਹੀਂ ਹੈਗਾ।
ਹੂੰ ਹੂੰ
ਜੇ ਮਤਲਬ ਤੁਸੀਂ ਪ੍ਰਾਈਵੇਟ ਜੋਬ ਨਾਲੋਂ ਮੈਂ ਕਹੂੰਗਾ ਵੀ ਤੁਸੀਂ ਆਪਣਾ ਜੇ ਧੰਦਾ ਕਰੋਗੇ ਤਾਂ ਬਹੁਤ ਵਧੀਆ ਵਾ।
ਇਸ ਦੇ ਵਿੱਚ ਬਾਈ ਇੱਕ ਗੱਲ ਕਰ ਲਈਏ, ਨੌਜਵਾਨ ਬਾਹਰ ਨੂੰ ਬੜੇ ਭੱਜ ਰਹੇ ਨੇ, ਕੀ ਲੱਗਦਾ ਵੀ ਆਪਣੇ ਜੱਟਾਂ ਦੇ ਪੁੱਤਾਂ ਨੂੰ ਤਾਂ ਸ਼ੌਕ ਹੁੰਦਾ ਵੀ ਬਾਹਰ ਚੱਲ ਜਾਈਏ, ਆਈਲੈਟਸ ਕੀਤੀ ਜਾਂ ਪੈਸੇ ਲਾਏ, ਤਾਂ ਇਹ ਕੰਮ ਚੰਗਾ ਜਾਂ ਬਾਹਰ ਜਾਣਾ ਚੰਗਾ?
ਇਹ ਜੀ ਆਪੋ ਆਪਣੀ ਸੋਚ ਆ ਬੰਦੇ ਦੀ।
ਹੂੰ
ਜੇ ਆਪਾਂ ਕਹੀਏ ਤੇ ਵੀ ਜੇ ਕਿਸੇ ਦਾ ਬਾਹਰ ਜਾਣ ਦਾ ਮਨ ਆ, ਉਹਦਾ ਬਾਹਰ ਜਾਣ ਦਾ ਹੀ ਮਨ ਆ।
ਹੂੰ
ਪਰ ਜੇ ਕੋਈ ਕੋਸ਼ਿਸ਼ ਕਰੇ ਇੱਥੇ ਵੀ ਮਤਲਬ ਮੈਂ ਆਪਣਾ ਕੋਈ ਰੁਜ਼ਗਾਰ ਇੱਦਾਂ ਦਾ ਖੋਲ੍ਹਾਂ, ਵਧੀਆ, ਇਸ ਦੀ ਮਤਲਬ ਇਨਕਮ ਵਧੀਆ ਵਾ।
ਹੂੰ
ਇੱਕ ਆਪਣੀ ਫੈਮਿਲੀ ਦੇ ਵਿੱਚ ਬੈਠੇ ਆ, ਸਭ ਤੋਂ ਮੇਨ ਗੱਲ ਹੈ ਜਿਹੜੀ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਬੈਠੇ ਹੋ ਅਤੇ ਮਿਹਨਤ ਉੱਥੇ ਵੀ ਕਰਨੀ ਆ, ਮਿਹਨਤ ਇੱਥੇ ਵੀ ਕਰਨੀ ਆ, ਅਤੇ ਇਹਨੂੰ ਆਪਾਂ ਆਪਣਾ ਕੰਮ ਵਧਾ ਵੀ ਸਕਦੇ ਹਾਂ।
ਹੂੰ ਜੀ। ਹੂੰ ਹੂੰ ਹੂੰ
ਜਿਵੇਂ ਕਿ ਮੈਂ ਸ਼ੁਰੂ ਤੋਂ ਸਟਾਰਟਿੰਗ ਦੇ ਵਿੱਚ ਕੋਈ 30 ਕੁ ਮੁਰਗੀਆਂ ਦਾ ਕੰਮ ਸ਼ੁਰੂ ਕੀਤਾ ਸੀ, ਫਿਰ ਹੌਲੀ ਹੌਲੀ ਚੂਚੇ ਦਾ ਕੰਮ ਕੀਤਾ ਜੀ, ਚੂਚਾ ਵੇਚਣਾ ਸ਼ੁਰੂ ਕੀਤਾ।
ਹੂੰ ਹੂੰ ਹੂੰ
ਹੁਣ ਅਸੀਂ ਤੀਜੇ ਸਾਲ ਆਪਣੀ ਹੈਚਰੀ ਲਾਈ ਹੋਈ ਹੈ ਜੀ।
ਹੂੰ
ਹਾਂਜੀ, ਮਤਲਬ ਕੋਈ ਵੀ ਕੰਮ ਆ ਬੰਦਾ ਆਪਣਾ ਹੌਲੀ ਹੌਲੀ ਵਧਾ ਸਕਦਾ ਜੇ ਤੁਸੀਂ ਆਪਣੀ ਮਾਰਕੀਟਿੰਗ ਬਣਾ ਲਓਗੇ ਨਾ, ਤੁਸੀਂ ਆਪਣਾ ਇੱਕ ਬ੍ਰੈਂਡ ਬਣਾ ਲਓਗੇ ਅਤੇ ਲੋਕ ਸ਼ਹਿਰੋਂ ਤੁਹਾਡੇ ਕੋਲ ਚੱਲ ਕੇ ਆਉਂਦੇ ਆ ਜੀ।
ਹੂੰ ਹੂੰ ਹੂੰ
ਹੁਣ ਅੰਮ੍ਰਿਤਸਰ ਮੇਰੇ ਤੋਂ ਜੀ 16-17 ਕਿਲੋਮੀਟਰ ਆ ਜੀ ਇੱਥੋਂ ਫਾਰਮ ਤੋਂ।
ਹੂੰ ਜੀ।
ਬਕਾਇਦਾ ਉੱਥੋਂ ਅੰਮ੍ਰਿਤਸਰ ਤੋਂ ਲੋਕ ਮੇਰੇ ਕੋਲ ਇੱਥੇ ਐਗ ਲੈ ਕੇ ਜਾਂਦੇ ਆ।
ਹੂੰ
ਜਿਨ੍ਹਾਂ ਨੂੰ ਚਿਕਸ ਦਾ ਪਤਾ ਲੱਗਿਆ ਜੀ, ਚਿਕਸ ਲੈ ਕੇ ਜਾਂਦੇ ਆ ਜੀ ਮੇਰੇ ਕੋਲ।
ਹੂੰ ਹੂੰ
ਬਾਕੀ ਅਸੀਂ ਚਿਕਸ ਦੀ ਡਿਲੀਵਰੀ ਬਹੁਤ ਦੂਰ ਦੂਰ ਤੱਕ ਕਰੀਦੀ ਆ, ਜਿੱਥੋਂ ਵੀ ਕਿਤੇ ਡਿਮਾਂਡ ਆ ਜੇ, ਬਟ ਉਹਦੀ ਥੋੜ੍ਹੀ ਰਿਕੁਆਇਰਮੈਂਟ ਹੁੰਦੀ ਆ ਵੀ 500 ਤੋਂ ਘੱਟ ਚਿਕਸ ਨਾ ਹੋਣ।
ਹੂੰ ਹੂੰ ਇਸ ਦੇ ਵਿੱਚ ਜੇ ਗੱਲ ਕੀਤੀ ਜਾਵੇ ਬੱਚੇ ਵਗੈਰਾ ਤਿਆਰ ਕਰਨੇ, ਆਂਡੇ ਤਾਂ ਇੱਥੇ ਦਿੰਦੇ ਨੇ ਮੁਰਗੀਆਂ, ਆਂਡੇ ਤੁਸੀਂ ਸੇਲ ਵੀ ਕਰਦੇ ਹੋ, ਬੱਚੇ ਵਗੈਰਾ ਵੀ ਤਿਆਰ ਕਰਾਉਂਦੇ ਹੋ ਜਾਂ ਇਹਨਾਂ ਤੋਂ ਜਾਂ ਫਿਰ ਕਿਸੇ ਹੋਰ ਪਾਸੇ ਭੇਜਦੇ ਹੋ?
ਹਾਂਜੀ, ਇੱਦਾਂ ਹੁੰਦਾ ਜੀ। ਹਾਂਜੀ ਹਾਂਜੀ, ਇਹ ਨਾ ਸਾਡਾ ਜੀ ਇੱਕ ਫਾਰਮ ਇੱਥੇ ਅੰਮ੍ਰਿਤਸਰ ਹੈ ਜੀ, ਇੱਕ ਫਾਰਮ ਹੈ ਜੀ ਪਟਿਆਲੇ।
ਪਟਿਆਲੇ।
ਜਿਹੜੀ ਹੈਚਰੀ ਹੈ ਜੀ ਸਾਡੀ, ਉਹ ਪਟਿਆਲੇ ਲੱਗੀ ਹੋਈ ਹੈ ਜੀ।
ਹੂੰ
ਸਾਰਾ ਆਂਡਾ ਇੱਥੋਂ ਆਪਣਾ ਪਟਿਆਲੇ ਜਾਂਦਾ ਵਾ, ਉੱਥੋਂ ਹੈਚਰੀ 'ਚੋਂ ਜਦੋਂ 21 ਦਿਨ ਬਾਅਦ ਉਹਦੀ ਚੂਚਾ ਨਿਕਲਦਾ ਵਾ, ਉਹ ਚੂਚਾ ਉੱਥੋਂ ਫਿਰ ਇੱਥੇ ਆਉਂਦਾ ਵਾ ਜੀ।
ਹੂੰ ਹੂੰ ਹੂੰ
ਹਾਂਜੀ, ਬਾਏ ਟ੍ਰੇਨ ਆ ਜੇ, ਬਾਏ ਆਪਣੀ ਕਨਵੈਂਸ 'ਤੇ ਆ ਜੇ, ਉੱਥੋਂ ਚੂਚਾ ਇੱਥੇ ਆਉਂਦਾ ਜੀ। ਬਾਅਦ ਵਿੱਚ ਇੱਥੋਂ ਜੇ ਕਿਸੇ ਨੂੰ ਚਾਹੀਦਾ ਹੋਵੇ, ਜੇ ਕਿਸੇ ਨੂੰ 15 ਦਿਨ ਦਾ ਚਾਹੀਦਾ ਵਾ, ਉਹਨੂੰ 15 ਦਿਨ ਦਾ ਕਰਕੇ ਦੇ ਦਈਦਾ, ਜੇ ਕਿਸੇ ਨੂੰ ਡੇ ਓਲਡ ਚਾਹੀਦਾ, ਉਹਨੂੰ ਡੇ ਓਲਡ ਦੇ ਦਈਦਾ ਜੀ।
ਜੀ, ਇਸ ਦੇ ਵਿੱਚ ਆਮ ਤੌਰ ਤੇ ਘਰਾਂ ਦੇ ਵਿੱਚ, ਕਿਉਂਕਿ ਪਹਿਲਾਂ ਵੀ ਰੱਖਦੇ ਸੀ ਮੁਰਗੇ, ਹੁਣ ਤਾਂ ਥੋੜਾ ਕਰੇਜ਼ ਘਟ ਗਿਆ ਮੁਰਗੇ ਮੁਰਗੀਆਂ ਰੱਖਣੇ। ਹੁਣ ਤਾਂ ਜੇ ਗੱਲ ਕੀਤੀ ਜਾਵੇ ਸ਼ਹਿਰਾਂ ਦੇ ਵਿੱਚ ਕਈ ਰੱਖਣ ਲੱਗ ਗਏ ਵੀ ਘਰ ਦੀ ਚੀਜ਼ ਘਰ ਦੀ ਹੁੰਦੀ ਹੈ। ਤਾਂ ਫੀਡ ਕੀ ਕੁਛ ਪਾ ਸਕਦੇ ਆ? ਜਿਹੜੀ ਆਮ ਤੌਰ ਤੇ ਦਾਲ ਜਾਂ ਮੂੰਗੀ ਜਾਂ ਹੋਰ ਮੱਕੀਆਂ ਜਾਂ ਬਾਜਰਾ, ਅਜਿਹੀਆਂ ਚੀਜ਼ਾਂ ਪਾ ਸਕਦੇ ਆ ਜਾਂ ਕੋਈ ਸਪੈਸ਼ਲ ਇਹਨਾਂ ਲਈ ਫੀਡ ਮੰਗਵਾਈ ਜਾਂਦੀ ਹੈ?
ਦੇਖੋ ਜੀ, ਸਪੈਸ਼ਲ ਫੀਡ ਵੀ ਆਉਂਦੀ ਆ। ਜੇ ਤੁਸੀਂ ਸਪੈਸ਼ਲ ਫੀਡ ਪਾਉਣੀ ਆ, ਸਪੈਸ਼ਲ ਹੀ ਪਾ ਸਕਦੇ ਆ। ਬਾਕੀ ਮੱਕੀ, ਬਾਜਰਾ, ਕਣਕ ਦੀ ਕਣੀ, ਚੌਲਾਂ ਦੀ ਕਣੀ, ਕਣਕ, ਇੱਦਾਂ ਦੀਆਂ ਚੀਜ਼ਾਂ ਵੀ ਤੁਸੀਂ ਪਾ ਸਕਦੇ। ਜਿਵੇਂ ਹੁਣ ਰੀਸੈਂਟਲੀ ਸੀਜ਼ਨ ਲੰਘ ਕੇ ਹਟਿਆ ਵਾ ਮੱਕੀ ਦਾ, ਤੁਸੀਂ ਮੰਡੀ ਤੋਂ ਸਸਤੀ ਮੱਕੀ ਤੁਹਾਨੂੰ ਮਿਲ ਜਾਣੀ, ਕਚਰਾ ਜਿਹਨੂੰ ਕਹਿ ਦਈਦਾ ਵਾ।
ਜੀ।
ਮੂੰਗੀ ਲੰਘ ਕੇ ਗਈ ਆ ਜੀ, ਤੁਹਾਨੂੰ ਮੂੰਗੀ ਮਿਲ ਜਾਣੀ। ਮੂੰਗੀ ਦੇ ਵਿੱਚ ਪ੍ਰੋਟੀਨ ਬਹੁਤ ਲੈਵਲ ਹਾਈ ਹੁੰਦਾ ਉਹਦਾ ਜੀ।
ਹੂੰ ਹੂੰ
ਅਤੇ ਪ੍ਰੋਟੀਨ ਇਹਨਾਂ ਨੂੰ ਸਭ ਤੋਂ ਮੇਨ ਜ਼ਰੂਰਤ ਇਹਨਾਂ ਨੂੰ ਪ੍ਰੋਟੀਨ ਦੀ ਹੀ ਹੁੰਦੀ ਆ, ਮੇਨ ਜਿਹੜੀ ਹੁੰਦੀ ਆ।
ਹੂੰ ਹੂੰ ਹੂੰ
ਅਤੇ ਇਹ ਚੀਜ਼ਾਂ ਮਤਲਬ ਤੁਹਾਨੂੰ ਥੋੜ੍ਹੀਆਂ ਸਸਤੀਆਂ ਪੈ ਜਾਂਦੀਆਂ। ਮਤਲਬ ਤੁਸੀਂ ਇਹ ਵੀ ਚੀਜ਼ਾਂ ਪਾ ਸਕਦੇ, ਜੇ ਤੁਸੀਂ ਫੀਡ ਪਾਉਣੀ ਆ, ਫੀਡ ਵੀ ਪਾ ਸਕਦੇ। ਹਾਂਜੀ।
ਜੀ, ਇਹਦੇ ਵਿੱਚ ਪਿੰਡ ਵੀ ਕੋਲ ਹੀ ਹੈ, ਪਿੰਡ ਵਾਲੇ ਕੁਛ ਕਹਿੰਦੇ ਤਾਂ ਨਹੀਂ ਵੀ ਕਿ ਮੁਰਗਾ ਫਾਰਮ ਖੋਲ੍ਹਿਆ ਹੋਇਆ ਹੈ ਤੇ ਮੁਰਗੀਆਂ ਰੱਖੀਆਂ ਹੋਈਆਂ ਨੇ ਬਾਈ ਨੇ, ਵੀ ਜੱਟਾਂ ਦੇ ਪੁੱਤਾਂ ਦੇ ਸ਼ੌਂਕ ਵੱਲੇ ਹੋਏ ਪਏ ਨੇ?
ਦੇਖੋ ਜੀ, ਸਭ ਤੋਂ ਮੇਨ ਗੱਲ ਇਹ ਹੈ ਜੀ, ਜਿਹੜਾ ਦੇਸੀ ਫਾਰਮ ਆ, ਦੇਸੀ ਬਰਡ ਦੀ, ਮਤਲਬ ਤੁਸੀਂ ਵੀ ਇੱਥੇ ਖੜ੍ਹੇ ਹੋ, ਕੋਈ ਸਮੈਲ ਨਹੀਂ ਆ ਰਹੀ ਜੀ ਇਹਦੀ।
ਹੂੰ ਹੂੰ ਨਹੀਂ ਆਈ। ਹੂੰ
ਅਤੇ ਜਦੋਂ ਸਾਡੇ ਇਸ ਚੀਜ਼ ਦੀ ਨਹੀਂ ਪ੍ਰੋਬਲਮ ਹੈਗੀ ਤਾਂ ਫਿਰ ਪਿੰਡ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਗਾ ਜੀ। ਹਾਂਜੀ, ਬਾਕੀ ਅਸੀਂ ਪਿੰਡ ਤੋਂ ਇਸੇ ਕਰਕੇ ਹੀ ਬਾਹਰ ਆਪਣਾ ਖੋਲ੍ਹਿਆ ਵਾ ਵੀ ਕੋਈ ਪਿੰਡ ਵਾਲਾ ਇਤਰਾਜ਼ ਨਾ ਕਰੇ।
ਹੂੰ ਹੂੰ
ਬਾਕੀ ਸਾਡੇ ਪਿੰਡ ਵਾਲੇ ਨੂੰ ਵੈਸੇ ਕੋਈ ਇਤਰਾਜ਼ ਹੈ ਨਹੀਂ ਗਾ ਜੀ, ਅਤੇ ਵਧੀਆ ਜੀ।
ਜੀ ਜੀ।
ਹਾਂਜੀ, ਸਾਰਾ।
ਸ਼ੁਰੂਆਤ ਦੇ ਵਿੱਚ ਖਰਚਾ ਕਿੰਨਾ ਆਇਆ ਸੀ ਤੁਹਾਡਾ? ਕਿੰਨਾ ਕੁ ਤੁਸੀਂ, ਕਿਉਂਕਿ ਕੰਧਾਂ ਖੜੀਆਂ ਕਰਨੀਆਂ ਪਈਆਂ, ਸਾਰਾ ਬਣਾਉਣਾ ਪਿਆ, ਕਿੰਨਾ ਖਰਚਾ ਆਇਆ ਸੀ, ਤਾਂ ਫਿਰ ਹੁਣ ਕਿਵੇਂ ਚੱਲ ਰਿਹਾ ਸਾਰਾ?
ਇਹ ਸਾਨੂੰ ਫਾਰਮ ਪਾਉਣ ਦੇ ਉੱਤੇ ਜੀ ਕੋਈ ਜਿਹੜਾ ਸ਼ੈੱਡ ਪਾਇਆ ਹੋਇਆ ਵਾ ਜੀ, ਇਹ 'ਤੇ ਕੋਈ ਤਕਰੀਬਨ 2.75 ਲੱਖ ਖਰਚਾ ਆਇਆ ਸੀਗਾ।
ਹੂੰ ਓਕੇ।
ਸਾਰੀ ਲੇਬਰ ਵਗੈਰਾ ਪਾ ਕੇ, ਸਾਰਾ ਮਤਲਬ ਛੱਤ ਵਗੈਰਾ ਪਾ ਕੇ, A to Z ਜੀ, 2.75 ਲੱਖ ਖਰਚਾ ਆਇਆ ਸੀਗਾ।
ਹੂੰ ਹੂੰ ਹੂੰ
ਅਤੇ ਇਹਦੇ ਵਿੱਚ ਆਪਾਂ ਆਪਣਾ ਇਹ ਹੈ ਭਾਜੀ 2000 ਸਕੁਏਅਰ ਫੁੱਟ ਆ, ਇਹਦੇ ਵਿੱਚ ਆਪਾਂ 1200 15 1200 ਤੋਂ ਲੈ ਕੇ 1500 ਬਰਡ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਓਕੇ। ਹੂੰ ਜੀ, ਕੋਈ ਸੁਨੇਹਾ ਹੋਏਗਾ ਤੁਹਾਡੇ ਵਰਗੇ ਹਿੰਮਤ ਕਰਕੇ ਜੋ ਆਪਣਾ ਕੰਮ ਕਰ ਰਹੇ ਨੇ?
ਹਾਂਜੀ।
ਨਹੀਂ ਤਾਂ ਕਈ ਮੁੰਡੇ ਦੇਖਦੇ ਆ ਆਪਾਂ ਬਾਹਰ ਭੱਜ ਜਾਂਦੇ ਨੇ, ਕੈਨੇਡਾ ਚੱਲ ਜਾਂਦੇ ਨੇ, ਫੋਰਨ ਦੇ ਵਿੱਚ ਕਿਤੇ ਵੀ ਲਾ ਲਓ, ਤਾਂ ਤੁਸੀਂ ਪਿੰਡ ਦੇ ਵਿੱਚ ਰਹਿ ਕੇ ਇਹ ਚੀਜ਼ ਨੂੰ ਪਹਿਲ ਦੇ ਰਹੇ ਹੋ, ਪਹਿਲ ਦੇ ਆਧਾਰ ਤੇ ਕੰਮ ਕਰ ਰਹੇ ਹੋ, ਨਾਲੇ ਫੈਮਿਲੀ ਦੇ ਵਿੱਚ ਰਹਿ ਰਹੇ ਹੋ। ਕੀ ਸੁਨੇਹਾ ਹੋਏਗਾ ਅੱਜ ਦੇ ਨੌਜਵਾਨਾਂ ਨੇ, ਅੱਜ ਦੇ ਯੂਥ?
ਮੈਂ ਤਾਂ ਇਹੀ ਕਹੂੰਗਾ ਜੀ, ਜੇ ਤੁਸੀਂ ਮਤਲਬ ਤੁਹਾਡੇ ਕੋਲ ਇੱਥੇ ਸੋਰਸ ਹੈਗੇ ਆ, ਜੇ ਤੁਹਾਡੇ ਕੋਲ ਇੱਥੇ ਇਨਕਮ ਸੋਰਸ ਹੈਗੇ ਆ, ਤਾਂ ਤੁਸੀਂ ਆਪਣਾ ਕੰਮ ਇੱਕ ਵਾਰੀ ਇਹ ਸ਼ੁਰੂ ਕਰਕੇ ਦੇਖੋ।
ਹੂੰ ਹੂੰ
ਇਸ ਦੇ ਵਿੱਚ ਬਹੁਤ ਹੀ ਵਧੀਆ ਮਤਲਬ ਮੁਨਾਫਾ ਵੀ ਮਿਲਦਾ ਵਾ।
ਹੂੰ
ਇੱਕ ਬੰਦਾ ਨਾ ਜਿਵੇਂ ਕੰਮ ਨਾਲ ਜੁੜ ਜਾਂਦਾ ਵਾ, ਬਿਜ਼ਨਸ ਦੇ ਵਿੱਚ ਪੈ ਜਾਂਦਾ ਵਾ ਬੰਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ।
ਜੀ। ਹੂੰ ਹੂੰ ਹੂੰ
ਅਤੇ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਆਪਣੇ ਨੌਜਵਾਨ ਆ ਅੱਜ ਕੱਲ੍ਹ ਦੇ, ਅਤੇ ਉਹਨਾਂ ਨੂੰ ਇਹ ਕੰਮ ਜ਼ਰੂਰ ਹੀ ਕਰਨਾ ਚਾਹੀਦਾ।
ਹੂੰ ਜੀ, ਕੰਮ ਕਰਨਾ ਚਾਹੀਦਾ, ਹਿੰਮਤ ਨਹੀਂ ਹਾਰਨੀ ਚਾਹੀਦੀ।
ਬਈ ਅੰਤਰਦੀਪ ਸਿੰਘ ਜੀ ਦਾ ਇਹੀ ਮੈਸੇਜ ਹੈ, ਇਹੀ ਸੁਨੇਹਾ ਹੈ। ਤਾਂ ਇਹਨਾਂ ਨੇ ਹਿੰਮਤ ਨਹੀਂ ਹਾਰੀ। Chandigarh ਸ਼ਹਿਰ ਵਰਗੇ ਜਿਹੜੇ ਉੱਥੇ ਕੰਮ ਕੀਤਾ ਉਹਨਾਂ ਨੇ, ਰੈਸਟੋਰੈਂਟ ਕੀਤਾ, ਪੀਜੀ ਦਾ ਕੰਮ ਕੀਤਾ, ਤਾਂ ਹੋਰ ਵੀ ਕਈ ਤਰ੍ਹਾਂ ਦੇ ਉਹਨਾਂ ਨੇ ਕੰਮ ਕੀਤੇ, ਪਰ ਹਿੰਮਤ ਨਹੀਂ ਹਾਰੀ। ਆਪਣੇ ਕੰਮ ਵੱਲ ਦੇਖਿਆ ਵੀ ਕੰਮ ਕੋਈ ਵੀ ਕਰ ਸਕਦੇ ਆ, ਹਿੰਮਤ ਨਹੀਂ ਹਾਰਨੀ ਚਾਹੀਦੀ। ਤਾਂ ਇਹਨਾਂ ਨੇ ਇੱਕ ਮੁਰਗੀ ਫਾਰਮ ਜਿਹੜਾ ਕੀਤਾ ਹੈ ਤਾਂ ਪਿੰਡ ਦੇ ਵਿੱਚ ਆ ਕੇ ਕੀਤਾ, ਉੱਥੇ ਹੀ ਉਹਨਾਂ ਨੇ ਇਹਨਾਂ ਦੇ ਇਨਕਮ ਸੋਰਸ ਵੀ ਵਧੀਆ ਹੋਏ ਨੇ। ਤਾਂ ਹਰ ਇੱਕ ਚੀਜ਼ ਦੇ ਵਿੱਚ ਵਾਧਾ ਹੋਇਆ, ਬਦਲਾਅ ਵੀ ਹੋਇਆ, ਕਿਉਂਕਿ ਫੈਮਿਲੀ ਖੁਸ਼ ਹੁੰਦੀ ਹੈ ਕਿ ਸਾਡਾ ਪੁੱਤ ਸਾਡੇ ਕੋਲ ਰਹਿੰਦਾ, ਤਾਂ ਘਰ ਦੇ ਵੀ ਸਾਰੇ ਖੁਸ਼ ਹੁੰਦੇ ਨੇ। ਇਸ ਦੇ ਨਾਲ ਇਹੀ ਸੁਨੇਹਾ ਮਿਲਦਾ, ਇਹੀ ਮੈਸੇਜ ਮਿਲਦਾ ਕਿ ਬਾਹਰ ਜਾਣ ਨਾਲੋਂ ਆਪਣੀ ਇਨਵੈਸਟਮੈਂਟ ਇੱਥੇ ਕੀਤੀ ਜਾਵੇ, ਪੰਜਾਬ ਨੂੰ ਬਚਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਅਗਰ ਜੇ ਹੋਰ ਸਟੇਟਾਂ ਦੇ ਲੋਕ ਬਹੁਤ ਆ ਰਹੇ ਨੇ, ਉਹ ਆ ਕੇ ਕੰਮ ਕਰ ਸਕਦੇ ਨੇ, ਤਾਂ ਪੰਜਾਬ ਦੇ ਲੋਕ ਕਿਉਂ ਨਹੀਂ ਕਰ ਸਕਦੇ? ਇਹੀ ਮੈਸੇਜ ਇਹਨਾਂ ਵੱਲੋਂ ਦਿੱਤਾ ਗਿਆ। ਤਾਂ ਹੋਰ ਵੀ ਕਈ ਤਰ੍ਹਾਂ ਦੀਆਂ ਅਜਿਹੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤਾਂ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਵਿਚਾਰ ਸਾਡੇ ਨਾਲ ਜ਼ਰੂਰ ਕਰਿਓ। ਕੈਮਰੇ ਸਾਥ ਜੋਗਦੇ ਸੀ ਅਮਨਦੀਪ ਸਿੰਘ, ਧੰਨਵਾਦ।